ਵੀ ਸਾਨੂੰ ਹਰ ਕਿਸੇ ਦੀ ਰਿਸਪੈਕਟ ਕਿਉਂ ਕਰਨੀ ਚਾਹੀਦੀ ਹੈ। ਜੇ ਅਸੀਂ ਨਹੀਂ ਰਿਸਪੈਕਟ ਕਰਾਂਗੇ ਨਾ, ਇੱਜ਼ਤ ਨਹੀਂ ਕਰਾਂਗੇ, ਕਦੇ ਵੀ ਆਪਣੇ ਆਪ ਨੂੰ ਇਹ ਨਾ ਕਹੀਓ ਵੀ ਮੈਂ ਗੁਰਦੁਆਰੇ ਮੱਥਾ ਟੇਕਦਾ, ਮੈਂ ਸਿੱਖ ਹਾਂ, ਮੈਂ ਆਹ ਕਰਦਾ, ਮੈਂ ਇਹ ਕਰਦਾ। ਜ਼ੀਰੋ ਹਾਂ ਗੁਰੂ ਸਾਹਿਬ ਦੇ ਅਕੋਰਡਿੰਗ ਤੁਸੀਂ। ਉਹ ਕਹਿੰਦੇ ਆ, ਨਿਰਮਲ ਸ਼ਬਦ ਨਿਰਮਲ ਹੈ ਬਾਣੀ। ਨਿਰਮਲ ਸ਼ਬਦ ਮੀਨਸ ਪਵਿੱਤਰ, ਪਿਓਰ, ਰਿਸਪੈਕਟਫੁਲ। ਨਿਰਮਲ ਸ਼ਬਦ ਨਿਰਮਲ ਹੈ ਬਾਣੀ। ਹੁਣ ਸ਼ਬਦ ਕਿਹੜਾ? ਜਿਵੇਂ ਦੁੱਖ ਭੰਜਨ ਤੇਰਾ ਨਾਮ ਜੀ, ਇਹ ਸ਼ਬਦਾਂ ਨੂੰ ਜੋੜ ਕੇ ਕੀ ਬਣ ਗਈ? ਬਾਣੀ ਬਣ ਗਈ। ਕਹਿੰਦੇ ਸ਼ਬਦ ਵੀ ਪਵਿੱਤਰ ਰਿਸਪੈਕਟਫੁਲ ਨੇ ਤੇ ਬਾਣੀ ਵੀ ਰਿਸਪੈਕਟ। ਆਪਾਂ ਬਹੁਤ ਸਤਿਕਾਰ ਕਰਦੇ ਨਾ ਗੁਰੂ ਮਹਾਰਾਜ ਦਾ, ਕਿਉਂ ਕਰਦੇ ਆ? ਵੀ ਬਹੁਤ ਸਤਿਕਾਰਯੋਗ ਪਵਿੱਤਰ ਨੇ। ਅੱਗੇ ਸੁਣੋ ਫਿਰ, ਨਿਰਮਲ ਜੋਤ ਸਭ ਮਾਹੇ ਸਮਾਣੀ। ਉਹ ਜਿਹੜੀ ਨਿਰਮਲ ਜੋਤ, ਪਿਓਰ ਜੋਤ ਹੈ, ਉਹ ਫਿਰ ਉਹ ਸਾਰਿਆਂ ਦੇ ਵਿੱਚ ਹੈ ਰੱਬ ਦੀ। ਫਿਰ ਅਸੀਂ ਸਾਰਿਆਂ ਦੀ ਇੱਜ਼ਤ ਕਿਉਂ ਨਹੀਂ ਕਰਦੇ ਭਾਈ? ਕਿਉਂ ਨਹੀਂ ਕਰਦੇ? ਕਿਉਂਕਿ ਸਾਨੂੰ ਕਨਸੈਪਟ ਹੀ ਨਹੀਂ ਪਤਾ ਹੈਗਾ ਵੀ ਜਿੰਨੀ ਰਿਸਪੈਕਟ ਗੁਰੂ ਸਾਹਿਬ ਦੀ ਕਰਦੇ ਆ, ਉਨੀ ਹੀ ਅਸੀਂ ਫੈਮਿਲੀ ਮੈਂਬਰਸ ਦੀ ਵੀ ਕਰਨੀ ਹੈ, ਕਿਉਂਕਿ ਉਹ ਚ ਪ੍ਰਮਾਤਮਾ ਦੀ ਜੋਤ ਹੈ। ਹੁਣ ਆ ਇੰਨੀ ਕੁ ਗੱਲ ਜੇ ਖਾਨੇ ਪੈ ਜਾਵੇ ਸਾਡੇ, ਤੁਸੀਂ ਆਪਣੇ ਆਪ ਦੱਸੋ ਕਲੇਸ਼ ਖਤਮ ਹੋਣਗੇ ਕਿ ਨਹੀਂ ਹੋਣਗੇ? ਫਿਰ ਹੰਕਾਰ ਜਾਊਗਾ ਕਿ ਨਹੀਂ ਜਾਊਗਾ? ਆਹ ਚੀਜ਼ਾਂ ਸਮਝਣੀ ਚਾਹੀਦੀਆਂ ਸਾਨੂੰ। ਭਾਈ ਭਾਈ ਦਾ ਰੌਲਾ, ਦੇਰਾਣੀ ਜਠਾਣੀ ਦਾ ਰੌਲਾ, ਉਹ ਇਸ ਕਰਕੇ ਨਾ ਈਗੋ ਕਰਕੇ ਆ। ਮੈਂ ਕਿਉਂ ਪਹਿਲਾਂ ਬੁਲਾਵਾਂ, ਮੈਂ ਕਿਉਂ ਪਹਿਲਾਂ ਇਦਾਂ ਕਰਾਂ। ਜੇ ਦੇਖੋ ਇੱਕ ਨਾ ਘਰ ਦੇ ਵਿੱਚ ਗੁਰਬਾਣੀ ਇੱਕ ਹਫ਼ਤਾ ਦੇ ਵਿੱਚ ਇੱਕ ਦਿਨ ਇਦਾਂ ਦਾ ਰੱਖੋ ਜਿੱਦਣ ਤੁਸੀਂ ਸਾਰੇ ਸਹਿ ਪਰਿਵਾਰ ਬੈਠ ਕੇ ਉਸ ਚਾਰ ਪੰਕਤੀਆਂ ਦੇ ਉੱਤੇ ਵਿਚਾਰ ਕਰੋ ਵੀ ਤੈਨੂੰ ਕਿਵੇਂ ਸਮਝ ਆਈ ਹੈ ਪੰਕਤੀ, ਤੈਨੂੰ ਕਿਵੇਂ ਸਮਝ ਆਈ, ਤੈਨੂੰ ਕਿਵੇਂ ਸਮਝ ਆਈ ਹੈ। ਜੇ ਚਾਰ ਜੀ ਹੈ ਤਾਂ ਚਾਰਾਂ ਦਾ ਆਪਣਾ ਲੈਵਲ ਹੋਊਗਾ ਉਸ ਪੰਕਤੀ ਨੂੰ ਦੱਸਣ ਦਾ। ਫੇਰ ਮੈਂ ਮੰਨਾਂ ਵੀ ਆਪਾਂ ਕੁਝ ਪ੍ਰਾਪਤ ਕਰ ਰਹੇ ਹਾਂ ਗੁਰਬਾਣੀ ਤੋਂ। ਇਹ ਕਾਹਦੀ ਪ੍ਰਾਪਤੀ ਹੋਈ? ਪੜ੍ਹ ਲਈ ਫੇਰ ਵੀ ਕਲੇਸ਼, ਪੜ੍ਹ ਲਈ ਫੇਰ ਵੀ ਰੁੱਖੇ, ਪੜ੍ਹ ਲਈ ਫੇਰ ਵੀ ਗਾਲਾਂ, ਪੜ੍ਹ ਲਈ ਫੇਰ ਵੀ ਮਤਲਬ ਕਿ ਗੁੱਸੇ 'ਚ ਰਹਿਣਾ ਹਰ ਵਕਤ। ਇਹ ਕੋਈ ਪ੍ਰਾਪਤੀ ਨਹੀਂ ਹੈਗੀ, ਇਹ ਤਾਂ ਜਨਮ ਖਰਾਬ ਕਰ ਰਹੇ ਹਾਂ ਆਪਾਂ। ਨਿਰਮਲ ਜੋਤ, ਨਿਰਮਲ ਸ਼ਬਦ ਨਿਰਮਲ ਹੈ ਬਾਣੀ, ਨਿਰਮਲ ਜੋਤ ਸਭ ਮਾਹੇ ਸਮਾਣੀ। ਨਿਰਮਲ ਬਾਣੀ, ਨਿਰਮਲ ਬਾਣੀ ਮਹਾਰਾਜ ਕਹਿੰਦੇ ਕੀ ਕਹਿੰਦੇ ਆ? ਹਰ ਸਾਲਾਹੀ ਉਹ ਪ੍ਰਮਾਤਮਾ ਦੀ ਸਿਫਤ ਸੁਣਾਉਂਦੀ ਹੈ ਗੁਰਬਾਣੀ ਸਾਨੂੰ ਵੀ ਉਹ ਕਿੱਦਾਂ ਦਾ ਹੈ, ਕੌਣ ਹੈ, ਕੀ ਚਾਹੀਦਾ, ਉਹਦੀ ਸਿਫਤ ਕਰਦੇ ਆ ਗੁਰੂ ਸਾਹਿਬ ਕਹਿੰਦੇ। ਨਿਰਮਲ ਬਾਣੀ ਹਰ ਸਾਲਾਹੀ, ਜਪ ਜਪ ਹਰ ਨਿਰਮਲ ਮੈਲ ਗਵਾਵਣਿਆ। ਹੁਣ ਪ੍ਰਮਾਤਮਾ ਦਾ ਨਾਂ ਜਪਾਂਗੇ, ਮੈਲ ਫੇਰ ਖਤਮ ਹੋਣੀ ਆ। ਆਹ ਪ੍ਰੈਕਟੀਕਲ ਚੀਜ਼ਾਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਮੇਰੀ ਸਾਰਿਆਂ ਨੂੰ ਇੱਕੋ ਹੀ ਬੇਨਤੀ, ਤੁਸੀਂ ਅੱਜ ਆਏ ਹੋ ਪਰ ਘਰ ਜਾ ਕੇ ਵਿਚਾਰ ਜ਼ਰੂਰ ਕਰਿਓ ਅੱਜ ਅਸੀਂ ਕਿੰਨਾ ਕੁ ਸਮਝੇ ਆ ਤੇ ਕੀ ਅਪਲਾਈ ਕੀਤਾ। ਤੇ ਜੇ ਕਿਸੇ ਦੇ ਘਰ ਦੇ ਵਿੱਚ ਮਨ ਮੁਟਾਵ ਚੱਲਦਾ, ਉਹਨੂੰ ਅੱਜ ਹੀ ਖਤਮ ਕਰਨਾ ਹੈ ਪ੍ਰਮਾਤਮਾ ਦਾ ਨਾਮ ਲੈ ਕੇ, ਵੀ ਨਹੀਂ ਬਹੁਤ ਉਮਰ ਕੱਢਤੀ ਆਪਾਂ ਕਲੇਸ਼ਾਂ 'ਚ, ਹੁਣ ਨਹੀਂ ਕਰਿਆ ਜਾ ਸਕਦਾ। ਇੱਕ ਸੈਕਿੰਡ 'ਚ ਕਲੇਸ਼ ਖਤਮ ਕਰਿਆ ਜਾ ਸਕਦਾ ਹੈ, ਸਿਰਫ ਥੋੜਾ ਜਿਹਾ ਅੱਗੇ ਵਧ ਕੇ ਹੱਥ ਵਧਾਓ ਅੱਗੇ।
ਹੁਣ ਆਹ ਚੀਜ਼ਾਂ ਪਿੰਡਾਂ 'ਚ ਦੱਸਣ ਦੀ ਕਿਉਂ ਲੋੜ ਪਈ ਹੈ ਮੈਨੂੰ? ਕਈ ਵਾਰੀ ਸੰਗ ਦੇ ਮਾਰੇ ਹੀ ਨਹੀਂ ਲੋਕੀ ਐਫਰਟ ਕਰਦੇ, ਸ਼ਰਮ ਦੇ ਮਾਰੇ ਹੀ ਨਹੀਂ ਹਿੰਮਤ ਮਾਰਦੇ ਹੈਗੇ। ਨਹੀਂ, ਤੁਸੀਂ ਆਪਣੇ ਲਈ ਕਰਨਾ ਜੋ ਕੁਝ ਕਰਨਾ।